ਸਤਿ ਸ਼੍ਰੀ ਅਕਾਲ। ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਵਧਾਈਆਂ।
ਰਸਤੇ ਖੜ ਗਏ, ਮੈਂ ਕਿਹਾ ਮੈਡਮ
ਸਾਰਿਆਂ ਨੂੰ ਮੁਬਾਰਕਾਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। Thank you ਜੀ, thank you. ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਮੁਬਾਰਕਾਂ। ਸਤਿ ਸ਼੍ਰੀ ਅਕਾਲ, thank you, thank you. ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇੱਕ ਮਿੰਟ, ਇੱਕ ਮਿੰਟ ਯਾਰ, ਕਰਨ ਦਿਓ, ਕਰਨ ਦਿਓ। ਬੋਲੇ ਸੋ ਨਿਹਾਲ। ਬਹੁਤ ਬਹੁਤ ਮੁਬਾਰਕਾਂ ਮੰਤਰੀ ਜੀ।
ਸਾਰਿਆਂ ਨੂੰ, ਸਾਰਿਆਂ ਨੂੰ ਮੁਬਾਰਕਾਂ।
ਤੁਸੀਂ ਲੋਕਾਂ ਦੀ ਇਹ ਬਹੁਤ
12 ਸਾਲ ਬਾਅਦ ਰੂੜੀ ਨਹੀਂ ਸੁਣੀ ਗਈ।
ਬਹੁਤ ਬਹੁਤ ਮੁਬਾਰਕਾਂ, ਬਹੁਤ ਖੁਸ਼ੀ ਹੋਈ।
ਆ ਜਾ, ਆ ਜਾ, ਆ ਜਾ।
ਬੇਟਾ, ਆਪਣੇ
ਫੋਟੋਆਂ ਲਾ ਲਿਆ ਨਾ, ਸਰਪੰਚ ਸਾਡੇ ਨੂੰ ਕਰਵਾ ਲੈਂਦੇ ਨੇ, ਕੋਈ ਗੱਲ ਨਹੀਂ। ਹਾਂ, ਨਹੀਂ, ਭੁੱਖ ਨਹੀਂ ਯਾਰ, ਸਾਡਾ ਬਹੁਤ ਜ਼ੋਰ ਲੱਗਾ ਰੁਪਾਣੇ ਦਾ, ਇੱਡੀ ਨਹੀਂ ਗੱਲ ਹੈਗੀ।
ਆ ਜਾਓ, ਆ ਜਾਓ ਬਾਈ, ਆ ਜਾਓ।
ਸਾਰੇ ਆ ਜਾਓ, ਸਾਰੇ ਆ ਜਾਓ।
ਡਾਕਟਰ ਬਲਜੀਤ ਕੌਰ ਜਿੰਦਾਬਾਦ! ਡਾਕਟਰ ਬਲਜੀਤ ਕੌਰ।
ਸਾਰੇ। ਹਾਂ, ਬਾਈਟ ਇੱਥੇ ਹੀ ਖੜ ਕੇ ਦੇ ਦੇ। Thank you, thank you.
ਕਾਫੀ ਲੰਬੇ ਸਮੇਂ ਦੀ ਮੰਗ ਸੀਗੀ ਇਸ ਪੁਲ ਦੀ, ਤਿਆਰ ਹੋ ਚੁੱਕਿਆ, ਕੀ ਕਹਿਣਾ ਚਾਹੋਗੇ?
ਮੈਂ ਆਪਣੇ ਸਾਰੇ ਮਲੋਟ ਵਾਸੀਆਂ ਨੂੰ, ਮੁਕਤਸਰ ਵਾਸੀਆਂ ਨੂੰ ਔਰ ਜਿਹੜੇ ਵੀ ਇਸ ਸੜਕ ਤੋਂ ਲੰਘਦੇ ਸੀ, ਬਹੁਤ ਮੈਂ ਕਹਾਂਗੀ 25-30 ਸਾਲ ਤੋਂ ਤਾਂ ਸੜਕ ਦਾ ਹੀ ਬੁਰਾ ਹਾਲ ਸੀ। ਸੜਕ ਵੀ ਤਿਆਰ ਹੋ ਗਈ ਔਰ ਇਹ ਪੁਲ ਵੀ ਅੱਜ ਬਣ ਕੇ ਤਿਆਰ ਹੋ ਗਿਆ। ਤਕਰੀਬਨ 100 ਕਰੋੜ ਦੀ ਲਾਗਤ ਦਾ ਇਹ ਪ੍ਰੋਜੈਕਟ ਜਿਹੜਾ ਕੰਪਲੀਟ ਹੋਇਆ ਔਰ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ, ਕਿਉਂਕਿ ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਹੁੰਦੇ ਸੀਗੇ, ਮਾੜੀ ਸੜਕ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਸੀ ਔਰ ਲੋਕ ਹੀ ਤੁਹਾਨੂੰ ਦੱਸਣਗੇ ਕਿ ਕਿੱਡੀ ਵੱਡੀ ਰਾਹਤ ਅੱਜ ਉਹਨਾਂ ਨੂੰ ਮਿਲੀ ਹੈ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਠੀਕ, ਸਤਿ ਸ਼੍ਰੀ ਅਕਾਲ ਜੀ। ਰੁਪਾਣੇ ਵਾਲਿਆਂ ਨੂੰ ਜ਼ਿਆਦਾ।
ਮੈਨੂੰ ਮਿਲੇ ਰਹੇ ਅੱਜ ਗੱਲ ਕਰਦੇ।
ਜਾਣਾ ਪੈਂਦਾ ਸੀ ਵਲ ਕੇ ਦੁੱਧ।
ਵਲ ਕੇ ਜਾਣਾ ਪੈਂਦਾ, ਸਹੀ ਗੱਲ ਹੈ।
ਜਾਣਾ ਕੋਈ ਔਖਾ ਨਹੀਂ ਜੀ, ਪਰ ਰਾਹ ਫਸ ਜਾਂਦੇ ਸੀ।
ਹਾਂ।
ਹਾਂਜੀ।
ਤੇ ਮੈਨੂੰ ਵੀ ਸੌਖਾ, ਸ਼ਹਿਰ ਖੁਸ਼ ਹੋ ਗਿਆ। ਅੱਛਾ।
ਆ ਤੁਸੀਂ ਬਠਿੰਡਾ ਛੱਡੋ, ਕੋਲ ਸਿੱਧਾ ਜਾਓਗੇ।
ਹਾਂ।
ਬਠਿੰਡੇ ਵੀ ਜਾਣਾ ਪੈਂਦਾ ਪਹਿਲਾਂ।
ਹੋਰ ਜੀ, ਹੁਣ ਦੁੱਧਾਂ ਦਾ ਬਠਿੰਡੇ ਲੱਗੇ ਹੋਏ।
ਅੱਜ ਹੁਣ ਆਪਾਂ ਖੋਲ੍ਹ ਦੇਣਾ। ਚਲੋ ਜੀ, ਚਲੋ।
ਧੰਨਵਾਦ ਜੀ, ਤੁਸੀਂ ਸਾਡੇ ਰੁਪਾਣੇ ਵਾਸਤੇ ਤਾਂ ਇੰਨਾ ਹੀ ਮੁਸ਼ਕਲ ਹੋਇਆ ਪਿਆ ਸੀ।
ਰੁਪਾਣੇ ਨੂੰ ਬਾਹਲੀਆਂ ਮੁਬਾਰਕਾਂ। ਲਓ ਜੀ।
ਡਾਕਟਰ ਬਲਜੀਤ ਕੌਰ ਜਿੰਦਾਬਾਦ! ਡਾਕਟਰ ਬਲਜੀਤ ਕੌਰ ਜਿੰਦਾਬਾਦ!
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਡਾਕਟਰ ਬਲਜੀਤ ਕੌਰ ਡਾਕਟਰ ਬਲਜੀਤ ਕੌਰ
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਚਲੋ ਵੀ ਲਿਆਓ।
ਭੇਜੋ ਲੋਕਾਂ ਨੂੰ।
ਕੋਈ ਡਿਪਾਰਟਮੈਂਟ ਹੈਗਾ ਪਤਾ?
ਤੁਹਾਡੇ ਕੋਲ ਸੀ ਕੰਮ ਕੰਮ ਤੁਹਾਡੇ ਕੋਲ ਸੀ?
ਹਾਂਜੀ, ਹਾਂਜੀ।
ਇਹਦੀ ਨਾ ਇੱਕ ਦੋ ਕੰਪਲੇਂਟਸ ਆ। ਇੱਕ ਤਾਂ ਤੁਸੀਂ ਜਿਹੜੇ ਖੰਭੇ ਲਾਏ ਆ, ਲੱਗੇ ਹੋਏ ਆ ਨਾ?
ਉਹ ਤਾਂ ਜੀ ਲੱਗੇ ਹੋਏ ਆ। ਨਹੀਂ, ਉਹ ਸਿੱਧੇ ਕਰਨ ਵਾਲੇ ਕਰਦੇ ਆ।
ਤਾਰਾਂ ਦੀ ਪ੍ਰੋਬਲਮ ਹੈ।
ਪਾ ਰਹੇ ਆ।
ਹਾਂ, ਤਾਰਾਂ ਉਹ ਕਹਿੰਦੇ ਥੱਲੋਂ ਦੀ ਪਾਣੀਆਂ ਸੀ, ਮਤਲਬ ਥੱਲੋਂ ਦੀ ਆਉਣੀਆਂ ਚਾਹੀਦੀਆਂ, ਤਾਰਾਂ ਉਹੀ ਖੁੱਲੀਆਂ ਛੱਡੀਆਂ ਹੋਈਆਂ, ਉਹ ਤੁਸੀਂ ਚੈੱਕ ਕਰਾਓ।
ਉਹ ਪਾ ਰਹੇ ਥੱਲੇ ਅੰਡਰਗਰਾਉਂਡ ਨਹੀਂ।
ਅੰਡਰਗਰਾਉਂਡ ਪਾ ਰਹੇ ਆ?
ਲੱਗੇ ਹੀ।
ਹਾਂ, ਵੀ ਉਹ ਰਹਿ ਨਾ ਜਾਵੇ ਕੋਈ ਕਸਰ।
ਨਹੀਂ, ਨਹੀਂ, ਲੱਗੇ ਹੀ।
ਹੁਣ ਐਡਾ ਜ਼ੋਰ ਲਵਾਇਆ ਤੇ।
ਨਹੀਂ, ਲੱਗੇ ਹੀ ਲੇਬਰ ਜੀ ਆ ਤੁਸੀਂ।
ਪਹਿਲੇ ਮੈਨੂੰ ਆਏਂ ਨਹੀਂ ਸਮਝ ਆਉਂਦੀ, ਸਾਰਾ ਜ਼ੋਰ ਮੇਰਾ ਲਵਾਤਾ ਤੇ ਕੱਲ ਫਟਾਫਟ ਖੋਲ ਕੇ ਕਿ ਅਸੀਂ ਤਾਂ ਜੀ ਚਲਾਉਣੇ ਆ।
ਪਤਾ ਨਹੀਂ ਕਿਉਂ ਲੈਣਾ ਇਹ ਤੇ।
ਕਿ ਉਹੀ ਆਦਤਾਂ ਪਈਆਂ ਹੋਈਆਂ ਵੀ ਅੜਿੱਕੇ ਲਾਈਏ ਅਸੀਂ।
ਨਹੀਂ ਮੰਨਦਾ ਸੀ ਆਪਣੇ ਕੋਲ ਆ। ਵੀਡੀਓ ਪਤਾ ਜੀ ਵੀ ਚੱਲ 7:30 ਵਜੇ ਚੱਲ ਪੈਣਾ ਸ਼ਾਮ ਨੂੰ।
ਉਹ ਤਾਂ ਹੁਣ
ਅਸੀਂ ਰੌਲਾ ਪਾਇਆ, ਮੈਂ ਹੀ ਕਰੀ ਨਹੀਂ ਤੁਸੀਂ।
ਵੀਡੀਓ ਤਾਂ ਹੁਣ ਹੋਰ ਕੋਈ ਬਣਾ ਕੇ ਲੈ ਗਿਆ, ਤਾਂ ਅਸੀਂ ਤਾਂ ਕਿਸੇ ਨੂੰ ਰੋਕ ਨਹੀਂ ਨਾ ਸਕਦੇ।
ਕਿਸੇ ਨੂੰ ਦੱਸਿਆ ਤਾਂ ਹੀ ਪਈ ਆ।
ਜੋ ਟਾਈਮ ਦਾ ਪਤਾ ਲੱਗਿਆ 7:30 ਸ਼ਾਮ ਦਾ।
ਨਹੀਂ, ਉਹ ਤਾਂ ਕੰਮ ਚੱਲ ਰਿਹਾ
ਤੇ ਮਲੋਟ ਵਾਸੀ ਸਾਂਝੀ ਪ੍ਰੋਬਲਮ ਸੀ ਔਰ ਜ਼ਿਆਦਾਤਰ ਲੋਕ ਜਿਹੜੇ ਇਹ ਰਸਤੇ ਤੋਂ ਕੱਟ ਚੁੱਕੇ ਸੀ, ਮੈਨੂੰ ਲੱਗਦਾ ਕਿ 25-30 ਸਾਲ ਤੋਂ। ਤੇ ਜਦੋਂ ਮੈਂ ਆਈ ਸੀ, ਲੋਕਾਂ ਨੇ ਕਿਹਾ ਸੀ ਵੀ ਇਹ ਸੜਕ ਨਹੀਂ ਬਣਨੀ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਦਿਓ। ਤੇ ਇਹ ਸੜਕ ਅੱਜ ਬਣ ਕੇ ਲੋਕਾਂ ਦੇ ਸਪੁਰਦ ਹੋ ਗਈ ਹੈ, ਜਿਹਦੇ 'ਚ ਅਸੀਂ ਅੱਜ ਜਿਹੜਾ ਪੁਲ ਵੀ ਚਾਲੂ ਕਰ ਦਿੱਤਾ, ਪੁਲ ਜਿਹੜਾ ਬਣ ਰਿਹਾ ਸੀਗਾ। ਸੋ ਲੋਕਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ ਕਿ ਇੱਕ ਵੱਡੀ ਸਹੂਲਤ ਹੈ ਜੋ ਦੋਨੇ ਮੁਕਤਸਰ ਮਲੋਟ ਨੂੰ ਤਾਂ ਕਨੈਕਟ ਕਰਦੀ ਹੈ, ਜਿਹੜੇ ਹੋਰ ਗਾਂਹ ਜਾਣ ਵਾਲੇ ਲੋਕ ਹੈ ਉਹਨਾਂ ਲਈ ਵੀ ਇਹ ਰਸਤਾ ਸ਼ਾਰਟ ਵੀ ਹੋਇਆ ਤੇ ਸਿੰਪਲ ਵੀ ਹੋਇਆ।
ਇੱਕ ਮੈਮ ਮੁਹਿੰਮ ਹੈ ਜਿਹੜੀ ਚਲਾ ਰਹੇ ਹੈਗੇ ਤੁਸੀਂ ਭਿਖਾਰੀਆਂ ਦੇ ਲਈ, ਉਹਦੇ ਲਈ ਲੋਕਾਂ ਨੂੰ ਕੀ ਸੁਨੇਹਾ? ਕਿਉਂਕਿ ਬਹੁਤ ਸਾਰੇ ਜਿਹੜੇ ਹੈਗੇ ਐਂਟੀ ਮੈਸੇਜ ਵੀ ਆ, ਬਹੁਤ ਸਾਰੇ ਪੋਜ਼ਿਟਿਵ ਮੈਸੇਜ ਵੀ ਆ ਉਹਦੇ ਵਿੱਚ।
ਦੇਖੋ, ਮੈਨੂੰ ਨਹੀਂ ਲੱਗਦਾ ਉਹਦੇ 'ਚ ਕੋਈ ਐਂਟੀ ਮੈਸੇਜ ਹੋਣਾ ਚਾਹੀਦਾ ਹੈ, ਕਿਉਂਕਿ ਬੱਚਿਆਂ ਤੋਂ ਭੀਖ ਮੰਗਾਉਣੀ ਇਹ ਕੋਈ ਚੰਗੀ ਗੱਲ ਨਹੀਂ ਹੈ। ਭੀਖ ਮੰਗਣੀ, ਅਸੀਂ ਤਾਂ ਗੁਰੂਆਂ ਪੀਰਾਂ ਦੀ ਧਰਤੀ ਹਾਂ, ਅਸੀਂ ਮੰਗਣ ਨੂੰ ਵੈਸੇ ਹੀ ਅਪਰਾਧ ਸਮਝਦੇ ਹਾਂ ਵੀ ਮੰਗਣਾ ਚਾਹੀਦਾ ਹੀ ਨਹੀਂ, ਪਰਮਾਤਮਾ ਤੋਂ ਮੰਗੋ ਜਾਂ ਮਿਹਨਤ ਕਰੋ। ਸੋ ਉਹਦੇ 'ਚ ਅਸੀਂ ਪੂਰੇ ਪੰਜਾਬ 'ਚ ਜੋ ਕਹਿ ਲਓ ਕਿ ਹੁਣ ਤਕਰੀਬਨ 250 ਬੱਚਾ ਰੈਸਕਿਊ ਕਰ ਚੁੱਕੇ ਆ ਔਰ ਹੁਣ ਭਿਖਾਰੀ ਵੀ ਤੁਹਾਨੂੰ ਘੱਟ ਹੀ ਨਜ਼ਰ ਆਉਣਗੇ। ਅਸੀਂ ਉਹਨਾਂ ਬੱਚਿਆਂ ਨੂੰ ਬਾਲ ਘਰਾਂ 'ਚ, ਸਕੂਲਾਂ 'ਚ ਲੈ ਕੇ ਜਾ ਰਹੇ ਹਾਂ ਔਰ ਇਸ ਤੋਂ ਬਾਅਦ ਅਸੀਂ ਜੋ ਅਡਲਟ ਨੇ ਭੀਖ ਮੰਗਦੇ, ਉਹਨਾਂ ਲਈ ਵੀ ਅਸੀਂ ਇੱਕ ਘਰ, ਆਸਰਿਤ ਘਰ ਜਿਹੜੇ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਉਹ ਸਕਿੱਲ ਡਿਵੈਲਪਮੈਂਟ ਨਾਲ ਜੁੜ ਕੇ ਕਿਰਤ ਵੱਲ ਜੁੜਨਗੇ। ਸੋ ਇਹਦੇ 'ਚ ਮੀਡੀਆ ਦਾ ਬਹੁਤ ਵੱਡਾ ਰੋਲ ਰਿਹਾ, ਮੈਂ ਉਹਨਾਂ ਨੂੰ ਵੀ ਧੰਨਵਾਦ ਕਰਾਂਗੀ ਔਰ ਲੋਕਾਂ ਨੂੰ ਵੀ ਕਹਾਂਗੀ ਕਿ ਭੀਖ ਦੇਣ ਦੀ ਬਜਾਏ ਤੁਸੀਂ ਇਹਨਾਂ ਬੱਚਿਆਂ ਨੂੰ ਸਿੱਧੇ ਰਾਹ ਪਾਓ। ਸਾਡੀ ਹੈਲਪਲਾਈਨ ਹੈ 1098, ਇਮੀਡੀਏਟਲੀ ਕਾਲ ਕਰੋ ਜਿੱਥੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਲੱਗਦਾ ਹੈ। ਤੇ ਅਸੀਂ ਇੱਕ ਸਮਾਜ ਨੂੰ ਵਧੀਆ ਸੇਧ ਦੇਣੀ ਹੈ ਪੰਜਾਬ ਦੇ ਵਿੱਚ।
ਇੱਕ ਗਿਫਟ ਤੋਂ ਬਾਅਦ ਕਹਿੰਦੇ ਦੂਜੇ ਦੀ ਉਹ ਹੁੰਦੀ।